ਅੱਜ ਕੱਲ੍ਹ ਦਾ ਜੋ ਦੌਰ ਚੱਲ ਰਿਹਾ, ਇਹ ਇਦਾਂ ਦਾ ਦੌਰ ਹੈ ਕਿ ਇੱਥੇ ਕਿਸੇ ਉੱਪਰ ਵੀ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਕੋਈ ਪਤਾ ਨਹੀਂ ਕਿ ਕਿਹੜਾ ਬੰਦਾ ਤੁਹਾਡੇ ਨਾਲ ਕੀ ਕਰ ਦੇਵੇ। ਉਹ ਤੁਹਾਡੇ ਭਾਵੇਂ ਕਿੰਨਾ ਵੀ ਕਰੀਬ ਹੈ, ਭਾਵੇਂ ਤੁਹਾਡੀ ਉਹ ਰਿਸ਼ਤੇਦਾਰੀ ਵਿੱਚ ਹੈ, ਭਾਵੇਂ ਤੁਹਾਡੇ ਨਾਲ ਉਸ ਦਾ ਕੋਈ ਵੀ ਰਿਸ਼ਤਾ ਹੈ ਤੇ ਭਾਵੇਂ ਤੁਹਾਡੇ ਉੱਤੇ ਉਹ ਜਾਨ ਵਾਰਦਾ ਹੈ। ਅੱਜ ਕੱਲ੍ਹ ਜੋ ਸਮਾਂ ਚੱਲ ਰਿਹਾ ਹੈ, ਇਸ ਵਿੱਚ ਜੋ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ, ਉਸ ਵਿੱਚ ਪਤਾ ਲੱਗਦਾ ਹੈ ਕਿ ਬੰਦੇ ਦਾ ਮਨ ਬਦਲਣ ਨੂੰ ਬਿਲਕੁਲ ਵੀ ਸਮਾਂ ਨਹੀਂ ਲੱਗਦਾ। ਕਈ ਬੰਦੇ ਇੰਨੇ ਨੇੜਲੇ ਉਹ ਕੰਮ ਕਰ ਦਿੰਦੇ ਨੇ ਜਿਸ ਦੀ ਦੂਜੇ ਬੰਦੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਕੁੜੀ ਦੀ ਲਾਸ਼ ਮਿਲਦੀ ਹੈ ਹੋਟਲ ਦੇ ਕਮਰੇ ਦੇ ਵਿੱਚੋਂ। ਜਦੋਂ ਫਿਰ ਪੁਲਿਸ ਤਫਤੀਸ਼ ਕਰਦੀ ਹੈ ਕਿ ਇਸ ਕੁੜੀ ਦਾ ਕਤਲ ਕਿਸ ਨੇ ਕੀਤਾ, ਤਾਂ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਇਸ ਦਾ ਸ਼ੇਰਾਂ ਵਾਲਾ ਗੇਟ ਤੇ ਸ਼ੇਰਾਂ ਵਾਲੇ ਗੇਟ ਦੇ ਕੋਲ ਹੋਟਲ ਖੁੱਲਰ। ਗੱਲ ਹੈ 15 ਨਵੰਬਰ 2025 ਦੀ। ਇਸ ਦੇ ਕਮਰਾ ਨੰਬਰ 4 ਦੇ ਵਿੱਚ ਇੱਕ ਔਰਤ ਦੀ ਲਾਸ਼ ਪਈ ਹੁੰਦੀ ਹੈ। ਲਾਸ਼ ਜਿਸ ਔਰਤ ਦੀ ਪਈ ਸੀ, ਇਸ ਦੀ ਉਮਰ ਲਗਭਗ 30 ਸਾਲ ਲੱਗ ਰਹੀ ਸੀ। ਹੁਣ ਜਦੋਂ ਹੋਟਲ ਵਾਲੇ ਕਮਰੇ ਦੇ ਵਿੱਚ ਲਾਸ਼ ਦੇਖਦੇ ਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਚਾਰੇ ਪਾਸੇ ਇਸ ਗੱਲ ਦੀ ਚਰਚਾ ਹੋਣ ਲੱਗਦੀ ਹੈ, ਰੌਲਾ ਪੈ ਜਾਂਦਾ ਹੈ ਕਿ ਹੋਟਲ ਦੇ ਕਮਰੇ ਦੇ ਵਿੱਚ ਲਾਸ਼ ਪਈ ਹੈ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਤਫਤੀਸ਼ ਕਰਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਮ੍ਰਿਤਕ ਔਰਤ ਹੈ, ਇਹ ਵੀਰਪਾਲ ਕੌਰ ਹੈ। ਹੁਣ ਇਸ ਦੇ ਪੇਕਿਆਂ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ ਤਾਂ ਵੀਰਪਾਲ ਦਾ ਭਰਾ ਇੰਦਰਜੀਤ ਸਿੰਘ ਆਉਂਦਾ ਹੈ ਤੇ ਉਸ ਤੋਂ ਪੁਲਿਸ ਹੁਣ ਪੁੱਛਦੀ ਹੈ ਕਿ ਆਖਰ ਕੀ ਗੱਲ ਹੈ, ਇਹ ਇੱਥੇ ਕਿਵੇਂ ਪਹੁੰਚੀ? ਤਾਂ ਜੋ ਇੰਦਰਜੀਤ ਹੁੰਦਾ, ਉਹ ਦੱਸਦਾ ਹੈ ਕਿ ਇਹ ਮੇਰੀ ਭੈਣ ਦਾ ਵਿਆਹ ਤਕਰੀਬਨ 8-9 ਸਾਲ ਪਹਿਲਾਂ ਤਰਨ ਤਾਰਨ ਦੇ ਰਹਿਣ ਵਾਲੇ, ਤਰਨ ਤਾਰਨ ਦਾ ਥਾਣਾ ਸਦਰ ਪੱਟੀ ਤੇ ਉਸ ਦਾ ਪਿੰਡ ਪੂਨੀਆ, ਉੱਥੋਂ ਦੇ ਰਹਿਣ ਵਾਲੇ ਰਿਸਾਲ ਸਿੰਘ ਦੇ ਨਾਲ ਹੋਇਆ ਸੀ।
ਇਹਨਾਂ ਦੇ ਘਰ ਦੋ ਬੱਚੇ ਹੋਏ, ਦੋ ਜੁੜਵਾ ਬੱਚੇ ਹੁੰਦੇ ਨੇ। ਉਸ ਤੋਂ ਬਾਅਦ ਜੋ ਇਹ ਵੀਰਪਾਲ ਹੁੰਦੀ ਹੈ, ਇਸ ਦਾ ਝਗੜਾ ਹੋ ਜਾਂਦਾਗਾ ਆਪਣੇ ਪਤੀ ਦੇ ਨਾਲ ਤੇ ਇਹ ਪੇਕੇ ਆ ਕੇ ਰਹਿਣ ਲੱਗਦੀ ਹੈ। ਤੇ ਹੁਣ 14 ਨਵੰਬਰ 2025 ਨੂੰ ਜੋ ਵੀਰਪਾਲ ਕੌਰ ਹੁੰਦੀ ਹੈ, ਉਹ ਆਪਣੇ ਘਰ ਕਹਿ ਕੇ ਆਉਂਦੀ ਹੈ, ਆਪਣੇ ਪੇਕਿਆਂ ਨੂੰ ਕਹਿ ਕੇ ਆਉਂਦੀ ਹੈ ਮੁਕਤਸਰ ਸਾਹਿਬ ਦੇ ਵਿੱਚ ਕਿ ਮੈਂ ਆਪਣੇ ਸਹੁਰੇ ਚੱਲੀ ਹਾਂ, ਮੈਂ ਕੁਝ ਸਮਾਨ ਲੈ ਕੇ ਆਉਣਾ ਉੱਥੋਂ, ਕੁਝ ਜ਼ਰੂਰੀ ਚੀਜ਼ਾਂ ਲੈ ਕੇ ਆਉਣੀਆਂ ਨੇ, ਕੱਪੜੇ ਚੱਕ ਕੇ ਲੈ ਕੇ ਆਉਣੇ, ਇਸ ਲਈ ਮੈਂ ਸਹੁਰੇ ਜਾਂਦੀ ਹਾਂ। ਹੁਣ ਜੋ ਵੀਰਪਾਲ ਕੌਰ ਸੀ, ਉਹ ਆਪਣੇ ਪੇਕੇ ਘਰੋਂ ਸਹੁਰੇ ਚਲੀ ਜਾਂਦੀ ਹੈ, ਪਰ ਉਹ ਸਹੁਰੇ ਨਹੀਂ ਪਹੁੰਚਦੀ। ਦਰਅਸਲ ਜੋ ਵੀਰਪਾਲ ਕੌਰ ਹੁੰਦੀ ਹੈ, ਉਸ ਨੂੰ ਮਿਲਦਾ ਹੈ ਗੁਰਮੀਤ ਸਿੰਘ। ਜੋ ਗੁਰਮੀਤ ਸਿੰਘ ਸੀ, ਇਸ ਦੇ ਨਾਲ ਵੀਰਪਾਲ ਕੌਰ ਦੇ ਪ੍ਰੇਮ ਸੰਬੰਧ ਸੀ, ਕਿਉਂਕਿ ਜੋ ਰਛਪਾਲ ਸਿੰਘ ਸੀ, ਉਸ ਦੇ ਨਾਲ ਜਦੋਂ ਵੀਰਪਾਲ ਕੌਰ ਦਾ ਵਿਆਹ ਹੁੰਦਾ, ਇਹਨਾਂ ਦੇ ਬੱਚੇ ਹੁੰਦੇ ਨੇ, ਪਰ ਵੀਰਪਾਲ ਕੌਰ ਦਾ ਗਵਾਂਢ ਦੇ ਵਿੱਚ ਹੀ ਰਹਿਣ ਵਾਲੇ ਗੁਰਮੀਤ ਸਿੰਘ ਦੇ ਨਾਲ ਪ੍ਰੇਮ ਸੰਬੰਧ ਹੋ ਜਾਂਦਾ ਹੈ। ਹੁਣ ਇਸ ਗੱਲ ਦਾ ਪਤਾ ਵੀਰਪਾਲ ਦੇ ਪਤੀ ਨੂੰ ਲੱਗਦਾ ਹੈ, ਤਾਂ ਹੁਣ ਪਤੀ ਆਪਣੀ ਪਤਨੀ ਦੇ ਨਾਲ ਝਗੜਾ ਕਰਦਾ ਹੈ, ਵੀਰਪਾਲ ਦੇ ਨਾਲ ਝਗੜਾ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਜੋ ਵੀਰਪਾਲ ਹੁੰਦੀ ਹੈ, ਉਹ ਆਪਣੇ ਪੇਕੇ ਚਲੀ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ। ਤੇ ਇੱਧਰ ਜੋ ਇਸ ਦਾ ਪਤੀ ਹੁੰਦਾ ਰਸਾਲ ਸਿੰਘ, ਉਹ ਵੀ ਕਹਿੰਦਾ ਕਿ ਮੈਂ ਤੈਨੂੰ ਨਹੀਂ ਰੱਖਣਾ। ਹੁਣ ਗੁੱਸੇ ਹੋ ਕੇ ਵੀਰਪਾਲ ਆਪਣੇ ਪੇਕੇ ਚਲੀ ਜਾਂਦੀ ਹੈ। ਹੁਣ 14 ਨਵੰਬਰ ਨੂੰ ਜਦੋਂ ਵੀਰਪਾਲ ਇਹ ਗੱਲ ਕਹਿ ਕੇ ਘਰੋਂ ਨਿਕਲਦੀ ਹੈ, ਆਪਣੇ ਪੇਕੇ ਘਰੋਂ ਨਿਕਲਦੀ ਹੈ ਕਿ ਮੈਂ ਸਹੁਰੇ ਚੱਲੀ ਹਾਂ, ਪਰ ਉਹ ਸਹੁਰੇ ਨਹੀਂ ਜਾਂਦੀ, ਉਹ ਗੁਰਮੀਤ ਸਿੰਘ ਨੂੰ ਮਿਲਦੀ ਹੈ ਤੇ ਗੁਰਮੀਤ ਸਿੰਘ ਉਸ ਨੂੰ ਖੁੱਲਰ ਹੋਟਲ ਦੇ ਵਿੱਚ ਲੈ ਕੇ ਆਉਂਦਾ ਹੈ ਤੇ ਇੱਥੇ ਉਹ ਰਾਤ ਨੂੰ ਰੁਕਦੇ ਨੇ ਤੇ ਇਹਨਾਂ ਦੇ ਵਿੱਚ ਕੋਈ ਤਕਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜੋ ਗੁਰਮੀਤ ਸਿੰਘ ਹੁੰਦਾ ਉਹ ਵੀਰਪਾਲ ਕੌਰ ਦਾ ਗਲ ਘੁੱਟ ਦਿੰਦਾ ਹੈ, ਜਿਸ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਕਿਉਂਕਿ ਜਦੋਂ ਪੁਲਿਸ ਨੇ ਵੀਰਪਾਲ ਕੌਰ ਦੀ ਲਾਸ਼ ਕਬਜ਼ੇ ਦੇ ਵਿੱਚ ਲੈਤੀ ਤਾਂ ਉਹਨਾਂ ਨੇ ਦੇਖਿਆ ਕਿ ਉਸ ਦੇ ਗਲ ਉੱਤੇ ਨਿਸ਼ਾਨ ਨੇ, ਕਿਸੇ ਨੇ ਉਸ ਦੀ ਹੱਤਿਆ ਕੀਤੀ ਹੈ, ਨਾ ਕਿ ਇਹ ਕੋਈ ਨੈਚੁਰਲ ਡੈਥ ਹੈ। ਪਰ ਗੁਰਮੀਤ ਸਿੰਘ ਇਸ ਹੋਟਲ ਦੇ ਵਿੱਚ ਤਾਂ ਰੁਕਦਾ ਹੈ ਵੀਰਪਾਲ ਕੌਰ ਦੇ ਨਾਲ, ਪਰ ਵੀਰਪਾਲ ਕੌਰ ਦੀ ਹੱਤਿਆ ਕਰਨ ਤੋਂ ਬਾਅਦ ਉਹ ਇੱਥੋਂ ਫਰਾਰ ਹੋ ਜਾਂਦਾ ਹੈ। ਵੀਰਪਾਲ ਕੌਰ ਇੱਕ ਬੱਚੇ ਨੂੰ ਤਾਂ ਆਪਣੇ ਪੇਕੇ ਘਰ ਛੱਡ ਆਉਂਦੀ ਹੈ ਤੇ ਦੂਸਰੇ ਬੱਚੇ ਨੂੰ ਆਪਣੇ ਨਾਲ ਹੀ ਲੈ ਆਉਂਦੀ ਹੈ ਹੋਟਲ ਦੇ ਵਿੱਚ। ਹੁਣ ਗੁਰਮੀਤ ਸਿੰਘ ਦੀ ਪੁਲਿਸ ਭਾਲ ਕਰ ਰਹੀ ਹੈ, ਗੁਰਮੀਤ ਸਿੰਘ ਫਰਾਰ ਹੈ। ਇਸ ਉੱਪਰ ਪੁਲਿਸ ਵੱਲੋਂ ਕੇਸ ਦਰਜ ਕੀਤਾ ਜਾਂਦਾ ਹੈ BNS 103 ਦੇ ਅਧੀਨ। 15 ਨਵੰਬਰ 2025 ਨੂੰ ਗੁਰਮੀਤ ਦੇ ਉੱਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਲਿੱਤਾ ਜਾਂਦਾ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਗੁਰਮੀਤ ਸਿੰਘ ਦੀ ਭਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਕਿ ਜਲਦ ਤੋਂ ਜਲਦ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ। ਅਫਸਰ ਬਲਜਿੰਦਰ ਸਿੰਘ ਔਲਖ ਨੇ ਇਹ ਸਾਰੀ ਜਾਣਕਾਰੀ ਦਿੱਤੀ।
ਤੇ ਜੋ ਲੜਕੀ ਵੀਰਪਾਲ ਕੌਰ ਆ, ਉਹ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ ਅਤੇ ਮਿਤੀ 14 ਨਵੰਬਰ ਨੂੰ ਉਹ ਆਪਣੇ ਮੁਕਤਸਰ ਤੋਂ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਹੋਰ ਸਮਾਨ ਜ਼ਰੂਰੀ ਲੈਣ ਜਾਣਾ ਹੈ ਤੇ ਇੱਕ ਬੱਚੇ ਨੂੰ ਨਾਲ ਲੈ ਕੇ ਆਈ ਸੀ ਤੇ ਉਸੇ ਗੁਰਮੀਤ ਸਿੰਘ ਨਾਲ ਇਹਨਾਂ ਨੇ ਹੋਟਲ ਜਿਹੜਾ ਆ ਖੁੱਲਰ ਦੇ ਵਿੱਚ ਕਮਰਾ ਲਿਆ ਸੀ, ਜੋ ਉੱਥੇ ਜਿਹੜਾ ਵਾ ਵੀ ਉਸ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਕਿਸੇ ਗੱਲੋਂ ਝਗੜੇ ਦੌਰਾਨ ਲੜਕੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰਕੇ ਫਰਾਰ ਹੋ ਗਿਆ, ਜਿਸ ਤੇ।
ਸੋ ਹੁਣ ਦੇਖਣਾ ਹੋਵੇਗਾ ਕਿ ਜਦੋਂ ਗੁਰਮੀਤ ਸਿੰਘ ਪੁਲਿਸ ਦੇ ਹੱਥ ਆਉਂਦਾ ਤਾਂ ਹੋਰ ਕੀ ਖੁਲਾਸੇ ਇਸ ਕੇਸ ਦੇ ਵਿੱਚ ਹੁੰਦੇ ਆ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜੋ ਔਰਤ ਆਪਣੇ ਪਤੀ ਨਾਲ ਲੜ ਗਈ ਆਪਣੇ ਪ੍ਰੇਮੀ ਦੇ ਕਾਰਨ ਤੇ ਆਪਣੇ ਪੇਕੇ ਜਾ ਕੇ ਰਹਿਣ ਲੱਗੀ, ਉਸ ਤੋਂ ਬਾਅਦ ਪੇਕਿਆਂ ਨੂੰ ਝੂਠ ਬੋਲ ਕੇ ਕਿ ਮੈਂ ਸਹੁਰੇ ਜਾਨੀ ਆ ਤੇ ਆਪਣੇ ਆਸ਼ਿਕ ਨੂੰ ਮਿਲ ਆਈ, ਪਰ ਆਸ਼ਿਕ ਨੇ ਹੀ ਆਪਣੀ ਪ੍ਰੇਮਿਕਾ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਤੇ ਮੌਕੇ ਤੋਂ ਫਰਾਰ ਹੋ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਖੁਲਾਸੇ ਹੁੰਦੇ ਨੇ, ਕੀ ਨਿਕਲ ਕੇ ਆਉਂਦਾ। ਜਦੋਂ ਪੁਲਿਸ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰੇਗੀ, ਇਸ ਉੱਪਰ ਕੇਸ ਚੱਲੇਗਾ, ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪ੍ਰੇਮੀ ਪ੍ਰੇਮਿਕਾ ਜਿਨ੍ਹਾਂ ਨੇ ਇਹ ਸੋਚਿਆ ਕਿ ਅਸੀਂ ਇਕੱਠੇ ਰਹਾਂਗੇ, ਪ੍ਰੇਮਿਕਾ ਨੇ ਆਪਣੇ ਪਤੀ ਨੂੰ ਛੱਡ ਦਿੱਤਾ। ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਇੱਥੇ ਕਿਸੇ ਉੱਪਰ ਕੋਈ ਵਿਸ਼ਵਾਸ ਨਹੀਂ, ਕੌਣ ਤੁਹਾਡਾ ਕਿੱਡਾ ਨੁਕਸਾਨ ਕਰ ਦੇਵੇ, ਕਿਸ ਦੇ ਮਨ ਦੇ ਵਿੱਚ ਤੁਹਾਡੇ ਲਈ ਕੀ ਆ ਜਾਵੇ, ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਜਿਵੇਂ ਇੱਕ ਪ੍ਰੇਮੀ ਦੇ ਮਨ ਦੇ ਵਿੱਚ ਆਪਣੀ ਪ੍ਰੇਮਿਕਾ ਦੇ ਪ੍ਰਤੀ ਇੰਨਾ ਗੁੱਸਾ ਆ ਗਿਆ, ਕਿਸੇ ਗੱਲ ਤੋਂ ਆ ਗਿਆ ਹੋਵੇਗਾ, ਤੇ ਉਸ ਨੇ ਉਸ ਦਾ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।